ਤੁਹਾਨੂੰ ਕਦੇ ਕਿਸੇ ਨੇ ਨਹੀਂ ਸਿਖਾਇਆ ਕਿ ਆਪਣੀਆਂ ਫੀਲਿੰਗਸ ਦੇ ਨਾਲ ਕਿਵੇਂ ਬੈਠਣਾ ਹੈ, ਆਪਣੀਆਂ ਫੀਲਿੰਗਸ ਨੂੰ, ਆਪਣੇ ਇਮੋਸ਼ਨਸ ਨੂੰ ਕਿਵੇਂ ਸੁਣਨਾ ਹੈ। ਤੁਹਾਨੂੰ ਹਮੇਸ਼ਾ ਇਹੀਓ ਸਿਖਾਇਆ ਜਾਂਦਾ ਹੈ, ਸਟਰੋਂਗ ਰਹਿਣਾ, ਰੋਣਾ ਨਹੀਂ, ਕਦੇ ਆਪਣੇ ਜਜ਼ਬਾਤ ਹਰ ਇੱਕ ਨੂੰ ਨਹੀਂ ਦੱਸਣੇ, ਜੋ ਤੇਰੇ ਅੰਦਰ ਹੈ ਉਹਨੂੰ ਦਬਾ ਕੇ ਰੱਖ, ਇਹੀ ਜ਼ਿੰਦਗੀ ਹੈ। ਨੋ, ਇਹ ਜ਼ਿੰਦਗੀ ਨਹੀਂ ਹੈ, ਇਹ ਇੱਕ ਟੌਰਚਰ ਹੈ। ਤੁਸੀਂ ਜਦੋਂ ਵੀ ਆਪਣੇ ਅੰਦਰਲੀ ਸਾਰੀ ਪੇਨ ਨੂੰ, ਆਪਣੇ ਦਰਦ ਨੂੰ, ਜ਼ਖਮਾਂ ਨੂੰ ਦਬਾ ਕੇ ਰੱਖਦੇ ਹੋ ਔਰ ਅੰਦਰ ਹੀ ਅੰਦਰ ਰੋਂਦੇ ਰਹਿੰਦੇ ਹੋ, ਉਹ ਜ਼ਿੰਦਗੀ ਨਹੀਂ ਹੈ। ਉਹ ਤੁਸੀਂ ਆਪਣੇ ਆਪ ਨੂੰ ਪਲ ਪਲ ਤੰਗ ਕਰ ਰਹੇ ਹੋ। ਜ਼ਿੰਦਗੀ ਉਹ ਹੈ ਜਦੋਂ ਤੁਸੀਂ ਬਹੁਤ ਹੀ ਖੁਸ਼ੀ ਨਾਲ, ਦਿਲੋਂ ਖੁਸ਼ੀ ਨਾਲ ਜਿਉਂਦੇ ਹੋ। ਔਰ ਜੇ ਤੁਸੀਂ ਜਿਉਣਾ ਸਿੱਖਣਾ ਹੈ ਤਾਂ ਤੁਹਾਨੂੰ ਪਹਿਲਾਂ ਆਪਣੇ ਆਪ ਨੂੰ ਸੁਣਨਾ ਪੈਣਾ ਹੈ, ਆਪਣੇ ਆਪ ਨਾਲ ਸਮਾਂ ਬਿਤਾਉਣਾ ਪੈਣਾ ਹੈ। ਇਹ ਜ਼ਰੂਰੀ ਹੈ। ਅੱਜ ਤੱਕ ਤੁਹਾਨੂੰ ਕਿਸੇ ਨੇ ਇਹ ਚੀਜ਼ ਨਹੀਂ ਸਿਖਾਈ। ਹਮੇਸ਼ਾ ਤੁਹਾਨੂੰ ਇਹੀਓ ਕਹਿੰਦੇ ਨੇ, ਜੋ ਚੱਲ ਰਿਹਾ ਸਭ ਸਹੀ ਚੱਲ ਰਿਹਾ, ਜੋ ਹੁੰਦਾ ਚੰਗੇ ਲਈ ਹੁੰਦਾ। ਪਰ ਤੁਹਾਨੂੰ ਕਦੇ ਕਿਸੇ ਨੇ ਇਹ ਨਹੀਂ ਪੁੱਛਿਆ, ਜੋ ਤੁਹਾਡੇ ਅੰਦਰ ਚੱਲ ਰਿਹਾ ਹੈ ਉਹਦੇ ਨਾਲ ਤੁਹਾਡਾ ਕਿੰਨਾ ਚੰਗਾ ਹੋ ਰਿਹਾ ਹੈ। ਸੋ ਇਸ ਲਈ ਤੁਸੀਂ ਖੁਦ 'ਤੇ ਆਪ ਗੌਰ ਕਰਨੀ ਹੈ, ਕਿਸੇ ਹੋਰ ਨੇ ਨਹੀਂ। Thank you so much.